ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ ਇਸ ਵੇਲੇ ਜਿਹੜੀ ਸਿਚੁਏਸ਼ਨ ਹੈਗੀ ਆ, ਇੱਕ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇੱਕ ਸਾਡਾ ਕੈਂਪੇਨ ਸਟੇਟ ਵਾਈਡ ਚੱਲ ਰਿਹਾ, ਉਹਦੇ ਤਹਿਤ ਜਿਹੜੀ ਪੈਰਾਮਿਲਟਰੀ ਫੋਰਸਸ ਤੇ ਸਾਰਿਆਂ ਨਾਲ ਇੱਕ ਕੰਬਾਈਨਡ ਫਲੈਗ ਮਾਰਚ ਹੈ ਤੇ ਲੋਕਾਂ ਨੂੰ ਅਪੀਲ ਕਰਦੇ ਆ ਅਮਨ ਕਾਨੂੰਨ ਤੇ ਸ਼ਾਂਤੀ ਬਣਾਈ ਰੱਖਣ ਤੇ ਜੋ ਵੀ ਸਰਕਾਰੀ ਡਾਇਰੈਕਸ਼ਨਸ ਮਿਲੀਆਂ ਹੋਈਆਂ ਨੇ, ਪੀਸ ਮੇਨਟੇਨ ਕਰਕੇ ਰੱਖਣ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਇਲੀਗਲ ਪ੍ਰੋਟੈਸਟ ਵਗੈਰਾ ਉਹਦੇ 'ਚ ਸ਼ਾਮਲ ਨਾ ਹੋਣ। ਤੇ ਇੱਕ ਸੈਂਸ ਆਫ ਕੌਨਫੀਡੈਂਸ ਬਿਲਡਿੰਗ ਲਈ ਆਮ ਪਬਲਿਕ ਲਈ ਉਹਨਾਂ ਨੂੰ ਅਸੀਂ ਇਹ ਜਿਹੜਾ ਹੈਗਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸ਼ਾਂਤੀ ਬਣਾਈ ਰੱਖਾਂਗੇ ਤੇ ਹਰ ਸੰਭਵ ਜਿਹੜਾ ਹੈਗਾ ਪ੍ਰਯਾਸ ਕਰਾਂਗੇ ਤਾਂ ਕਿ ਕੋਈ ਵੀ ਕਮਿਊਨਲ ਹਾਰਮਨੀ ਤੇ ਪੀਸ ਨੂੰ ਡਿਸਟਰਬ ਨਾ ਕਰੇ ਸਟੇਟ ਦੀ।
ਸਰ, ਆਪਣੇ ਡਿਸਟ੍ਰਿਕਟ 'ਚ ਵੀ ਕੋਈ ਇਹਨਾਂ ਦਾ ਸਾਥੀ ਹੈਗਾ ਜੀ ਇਨਵੋਲਵਡ ਜਾਂ ਉੱਤੇ FIR ਹੋਈ ਹੋਵੇ?
ਹਾਂਜੀ ਹਾਂ, ਕਾਫੀ ਹੈਗੇ ਨੇ ਜਿਹੜੇ ਅਸੀਂ ਕੱਲ ਕੁਝ 12-13 ਦੇ ਕਰੀਬ ਜਿਹੜੇ ਹੈਗੇ ਨੇ ਇਹਨਾਂ ਦੇ ਸਾਥੀ ਰਾਉਂਡ ਅਪ ਕੀਤੇ ਨੇ ਤੇ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਹੋਈ ਹੈ। ਬਾਕੀ ਜਿਹੜੇ ਬਾਕੀਆਂ ਦੇ ਉੱਤੇ ਵੀ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੇ ਆਪਣੇ ਵੱਲੋਂ ਸਾਰੇ ਐਫਰਟਸ ਕੀਤੇ ਜਾ ਰਹੇ ਨੇ। ਹਾਂਜੀ ਹਾਂ, ਕੱਲ ਦੇ 12 ਕੁ ਅਰੈਸਟਸ ਕੀਤੀਆਂ ਨੇ ਜਿਹੜਿਆਂ ਨੂੰ ਪ੍ਰੀਵੈਂਟਿਵ ਐਕਸ਼ਨ ਕਰਕੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਿਲਹਾਲ ਡਿਟੇਨ ਕੀਤਾ ਗਿਆ।
ਉਹਨਾਂ ਕੋਈ ਵੈਪਨ ਵਗੈਰਾ ਸਰ ਕੋਈ ਮਿਲੇ ਉਹਨਾਂ ਕੋਲੋਂ?
ਨਹੀਂ, ਫਿਰ ਇਹਨਾਂ ਤੋਂ ਨਹੀਂ ਜੀ, ਇਹਨਾਂ ਨੇ ਨਹੀਂ, ਪਰ ਇਹ ਮੇਨ ਇਹਨਾਂ ਦੇ ਜਿਹੜੇ ਸਪੋਰਟਰ ਨੇ ਜਿਹੜੇ ਉਹ ਸੀਗੇ ਤੇ ਬਾਕੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਇਹਨਾਂ ਦੇ ਨਾਲ ਸਾਥੀ ਨੇ, ਇਹਨਾਂ ਦਾ ਜਿਹੜਾ ਹੈਗਾ ਕੋਈ ਵੀ ਜਿਹੜੀ ਐਂਟੀ ਸੋਸ਼ਲ ਜਾਂ ਐਂਟੀ ਨੈਸ਼ਨਲ ਐਕਟੀਵਿਟੀ ਦੇ ਵਿੱਚ ਪਾਰਟਿਸਿਪੇਟ ਨਾ ਕਰਨ ਤੇ ਪੀਸ ਬਣਾ ਕੇ ਰੱਖਣ। ਹਾਂਜੀ।